ਬਾਈ ਮੈਂ ਡਰਾਈਵਰ ਬੰਦਾ, ਰੋਮੀਅਨ ਗੱਡੀ ਮੇਰੀ।
ਹਾਂਜੀ।
ਦਿੱਲੀੋਂ ਵਾਪਸ ਆਇਆ, ਆ ਕੇ ਢਾਬੇ ਦੇ ਉੱਤੇ ਬੈਠ ਕੇ ਰੋਟੀ ਖਾਣ ਲੱਗਾ।
ਹਾਂਜੀ।
ਠੀਕ ਹੈ ਜੀ। ਇਸੇ ਹੀ ਪਿੰਡ ਝੁੰਗੀਆਂ ਦਾ ਰਹਿਣ ਵਾਲਾ ਚਿੱਟਾ ਵੇਚਣ ਵਾਲਾ ਮੁੰਡਾ, ਉਹ ਇੱਥੇ ਆ ਕੇ ਸਾਡੇ ਨਾਲ ਗਾਲੀ ਗਲੋਚ ਕਰਨ ਲੱਗਾ। ਸਾਨੂੰ ਇਹ ਨਹੀਂ ਪਤਾ ਵੀ ਉਹ ਜਿਹੜਾ ਚਿੱਟਾ ਵੇਚਣ ਵਾਲੇ ਦੇ ਮਾਂ ਪਿਓ ਆਹੀ ਕਹਾ ਵੀ ਬਾਈ ਗਾਲੀ ਦੀ ਗੱਲ ਕੋਈ ਨਹੀਂਗੀ। ਤੇ ਆਹ ਢਾਬਾ ਚਲਾਉਣ ਵਾਲਾ, ਆਹ ਦੇਖੋ ਜੀ, ਇਹਦੀ ਉਂਗਲ ਆਹ ਬੰਦੇ ਦੀ ਵੱਢਤੀ। ਦੂਜੀ ਵਾਰੀ ਕਹੀ ਮਾਰਨ ਲੱਗਾ ਇਹਦੇ ਬੰਦੇ ਦੇ, ਮੈਂ ਉਹਨੂੰ ਜੱਫਾ ਪਾ ਕੇ ਉਸ ਬੰਦੇ ਨੂੰ ਥੱਲੇ ਸੁੱਟਿਆ। ਉਸ ਤੋਂ ਬਾਅਦ ਮੈਂ ਉਹਨੂੰ ਫੜਦਾ, ਉਹਦੇ ਪਿਓ ਨੇ ਮੈਨੂੰ ਜੱਫਾ ਮਾਰ ਕੇ ਥੱਲੇ ਸੁੱਟਿਆ। ਉਹ ਕਹੀ ਲੈ ਕੇ ਆਇਆ, ਮੇਰੀ ਗੱਡੀ ਪੂਰੀ ਸਾਰੇ ਪਾਸਿਓਂ ਭੰਨਤੀ। ਕਹੀ ਆ ਬੋਨਟ ਤੱਕ ਦੇ ਵਿੱਚ ਆ ਦੇਖ ਸਕਦੇ ਹੋ, ਬੋਨਟ ਪਾੜ ਦਾ ਕੋਈ ਸ਼ੀਸ਼ਾ ਨਹੀਂ ਛੱਡਿਆ। ਮੇਰਾ ਲੱਖਾਂ ਦਾ ਨੁਕਸਾਨ ਕਰ ਦਿੱਤਾ ਜੀ। ਮੇਰਾ ਨਾਮ ਕੁਲਜੀਤ ਸਿੰਘ।
ਆਪਣੇ ਵੀ ਸੱਟ ਦਿਖਾਓ ਵੀ ਇੱਥੇ
ਆ ਮੇਰੇ ਵੀ ਆ ਦੇਖੋ, ਮੈਂ ਤਾਂ ਆਪਣੇ ਵੱਲੋਂ ਬਚਾਉਂਦਾ ਰਿਹਾ, ਬਾਕੀ ਹੋਰ ਤੁਹਾਡੇ ਸਾਹਮਣੇ ਹੀ ਆ ਜੀ। ਜੇ ਇਸ ਬੰਦੇ ਨੂੰ ਨਾ ਮੈਂ ਬਚਾਉਂਦਾ, ਇਹਦੀ ਧੌਣ ਉਹਨਾਂ ਨੇ ਵੱਢ ਦੇਣੀ ਸੀਗੀ।
ਤੁਹਾਡਾ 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 ਕਿਆ ਚੱਕਰ ਹੈ ਜੀ?
ਸਾਡੇ ਭਾਜੀ ਚੱਕਰ ਆਇਆ ਹੋਇਆ, ਇਹ ਮੁੰਡਾ ਹੀ ਸਾਡੇ ਕੋਲ ਜੀ ਪੰਦਰਾਂ ਸੌ ਹਫ਼ਤਾ ਲੈਂਦਾ ਸਾਰੀ ਮਾਰਕੀਟ ਤੋਂ ਜੀ। ਅਸੀਂ ਉਹਨਾਂ ਨੂੰ ਹਫ਼ਤਾ ਦੇਣ ਲੱਗ ਰਹੇ ਹਾਂ ਜੀ, ਅਸੀਂ ਪੰਦਰਾਂ ਸੌ ਹਫ਼ਤਾ ਦੇ ਦਿੰਦੇ ਹਾਂ।
ਹਾਂਜੀ।
ਕਈ ਵਾਰੀ ਨਹੀਂ ਹੁੰਦਾ ਤਾਂ ਸਮਾਨ ਸਮੂਨ ਚੱਕ ਕੇ ਲੈ ਜਾਂਦੇ ਨੇ ਜੀ। ਮੈਂ ਉਹਦਾ ਕੁਦਰਤੀ ਜੀ ਪ- ਸਵੇਰੇ ਪਹਿਲਾਂ ਆ ਕੇ ਜੀ ਮੇਰਾ ਢਾਬਾ ਖੋਲ੍ਹਿਆ ਜੀ, ਉਹਦਾ ਪਿਓ ਆ ਗਿਆ ਜੀ। ਉਹਦਾ ਪਿਓ ਕਹਿਣ ਲੱਗਿਆ, ਗਾਲੀ ਗਲੋਚ ਕਰਨ ਲੱਗ ਪਿਆ, ਤੇ ਗਾਲੀ ਗਲੋਚ ਕਰਨ ਤੋਂ ਬਾਅਦ ਜੀ ਥੋੜੀ ਦੇਰ ਬਾਅਦ ਉਹਦੇ ਮੁੰਡੇ ਨੇ ਜੀ ਜੱਫੀ ਪਾ ਲਈ ਜੀ, ਨਾਲੇ ਉਹਦੇ ਪਿਓ ਨੇ ਜੱਫ ਪਾ ਲਿਆ ਜੀ ਮੈਨੂੰ, ਤੇ ਮੁੰਡੇ ਨੇ ਜੀ ਮੇਰੇ ਕਹੀ ਮਾਰੀ। ਜੇ ਸਰਦਾਰ ਜੀ ਨਾ ਹੁੰਦੇ ਤਾਂ ਜੀ ਮੇਰੇ ਤੋਂ ਵੱਢਣ ਲੱਗੇ ਸੀ ਜੀ ਮੇਰੀ।
ਹਾਂਜੀ ਸਰ, ਸਾਨੂੰ ਸਵੇਰੇ ਇਤਲਾਹ ਮਿਲੀ ਸੀ ਵੀ ਦੋ ਬੰਦੇ ਹਨ naraingarh ਦੇ, ਇੱਕ ਦਾ ਨਾਮ ਮੋਨੀ ਹੈ, ਇੱਕ ਦਾ ਨਾਮ ਗੁਰਮੇਲ ਹੈ। ਇਹਨਾਂ ਨੇ ਢਾਬੇ ਤੇ ਆ ਕੇ ਅ, ਬੰਦਾ ਰੇਹੜੀ ਲਗਾਉਂਦਾ ਸੀ, ਉੱਥੇ ਆ ਕੇ ਇਹਨੇ ਲੜਾਈ ਝਗੜਾ ਕੀਤਾ ਜੀ ਤੇ ਉੱਥੇ ਢਾਬੇ ਦੀ ਵੀ ਭੰਨ ਤੋੜ ਕੀਤੀ ਹੈ ਜੀ। ਤੇ ਜਿਹਦੇ ਤੇ ਜਿਹੜਾ ਬੰਦਾ ਬੀਰਬਲ ਹੈ, ਉਹਦੇ ਥੋੜੇ ਬਹੁਤ ਸੱਟਾਂ ਵੱਜੀਆਂ, ਉਂਗਲੀ ਸੱਟ ਵੱਜੀ ਹੈ, ਜਿਹਨੂੰ ਕਿ ਬੱਤੀ ਰੈਫਰ ਕੀਤਾ ਗਿਆ ਜੀ। ਤੇ ਜਿਹੜੀ ਗੱਡੀ ਤੋੜੀ ਉਹਨੂੰ ਅਸੀਂ ਕਬਜ਼ੇ ਪੁਲਿਸ ਲੈ ਲਿਆ ਗਿਆ ਜੀ ਤੇ ਪੜਤਾਲ ਜਾਰੀ ਹੈ, ਉਹਦੇ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।